ਹੈ ਭਲਾ। ਭਾਗਾਂ ਵਾਲੇ ਆ ਜੀ ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਹੈਗੇ, ਸਾਂਭ ਲਓ ਇਹਨਾਂ ਨੂੰ, ਇਹ ਸਾਂਭ ਲਓ। ਇਹ ਬਜ਼ੁਰਗ ਲੱਭਣੇ ਨਹੀਂ, ਇਹ ਵਿਰਸਾ ਖਤਮ ਹੋ ਰਿਹਾ ਸਾਡੇ ਕੋਲੋਂ। ਆਹ ਜਿਹੜੀ ਪਿਛਲੀ ਪੀੜ੍ਹੀ ਹੈ ਨਾ, ਜਿਨ੍ਹਾਂ ਬਲਦਾਂ ਨਾਲ ਵਾਹੀ ਕੀਤੀ ਆ, ਇਹ ਟਾਵੇਂ ਟਾਵੇਂ ਜਿਨ੍ਹਾਂ ਨੇ ਆਪਣੇ ਹੱਥੀਂ ਕੱਚਿਆਂ ਘਰਾਂ 'ਚ ਵੀ ਪੋਚੇ ਫੇਰੇ ਆ, ਇਹ ਵਿਰਸਾ ਖਤਮ ਹੋ ਰਿਹਾ। ਜਦੋਂ ਅਗਲੀ ਪਿਛਲੀ ਪੀੜ੍ਹੀ ਖਤਮ ਹੋ ਗਈ, ਆਪਾਂ ਨੂੰ ਲੱਭਣੀ ਨਹੀਂ ਅੱਗੇ। ਆਪਾਂ ਤੇ ਗਾਂਹ ਹੁਣ ਪਿਛਲੀ ਜਿਹੜੀ ਪੀੜ੍ਹੀ ਆ, ਜਿਹੜੀ ਪੁਰਾਣੇ ਬਜ਼ੁਰਗ ਆਪਣੇ ਘਰਾਂ 'ਚ ਬੈਠੇ ਆ, ਜਿਨ੍ਹਾਂ ਨੇ ਦੋਵੇਂ ਯੁੱਗ ਵੇਖ ਲਏ, ਬਲਦਾਂ ਦੀਆਂ ਪੂਛਾਂ ਵੀ ਮਰੋੜੀਆਂ ਤੇ ਟਰੈਕਟਰ ਵੀ ਵੇਖ ਲਏ, ਜਿਨ੍ਹਾਂ ਨੇ ਦੀਵੇ ਵੀ ਵੇਖੇ ਤੇ ਲਾਈਟਾਂ ਵੀ ਵੇਖ ਲਈਆਂ, ਬਲਬ ਵੀ ਵੇਖ ਲਏ, ਦੋਵੇਂ ਵੇਖ ਲਏ ਨਾ। ਜਿਨ੍ਹਾਂ ਨੇ ਕਦੀ ਇਹ ਵੀ ਸੁਣਿਆ ਸੀ ਕੋਈ ਇਦਾਂ ਦਾ ਆਊਗਾ ਜਿਹਦੇ 'ਚ ਆਵਾਜ਼ ਆਇਆ ਕਰੂਗੀ, ਫਿਰ ਕਿਸੇ ਨੇ ਕਿਹਾ ਕੋਈ ਫੋਟੋ ਵੀ ਆਇਆ ਕਰੂਗੀ, ਉਹਨਾਂ ਟੀਵੀ ਵੀ ਵੇਖ ਲਏ, ਕੰਧਾਂ ਨਾਲ ਲੱਗੇ ਵੱਡੇ ਵੱਡੇ 32 ਇੰਚ ਦੇ, 45 ਇੰਚ ਦੇ, ਵੱਡੇ ਵੱਡੇ 72 ਤੱਕ, 100 ਤੱਕ ਵੱਡੀ ਵੱਡੀਆਂ ਐਲਈਡੀਆਂ ਲੱਗੀਆਂ, ਇਹ ਵੀ ਵੇਖ ਲਈਆਂ ਉਹਨਾਂ ਨੇ, ਵੇਖ ਲਈਆਂ ਉਹਨਾਂ ਨੇ। ਇਹ ਯੁੱਗ ਖਤਮ ਹੋ ਰਿਹਾ ਸਾਡੇ ਕੋਲੋਂ। ਤੇ ਜੇ ਕਿਸੇ ਦਾ ਕੋਈ ਗੁੱਸਾ ਗਿਲਾ ਕਿਸੇ ਸੱਸ ਨਾਲ, ਕਿਸੇ ਸਹੁਰੇ ਨਾਲ, ਕਿਸੇ ਪਰਿਵਾਰ ਦੇ ਮੈਂਬਰ ਨਾਲ ਹੈਗਾ, ਤੇ ਪੈ ਜਾਓ ਲੰਮੇ ਜਾ ਕੇ ਵੀ ਭੁੱਲਾਂ ਬਖਸ਼ਾਓ ਸਾਡੇ ਕੋਲੋਂ, ਸਾਨੂੰ ਅਕਲ ਆ ਗਈ ਆ। ਸਾਡੇ ਘਰਾਂ 'ਚ ਸਵਰਗ ਤਾਜ਼ਾ ਫੁਲਕਾ ਲਾਹ ਕੇ ਦਿਓ, ਖਿਚੜੀ ਬਣਾ ਕੇ ਦਿਓ, ਦਲੀਆ ਬਣਾ ਕੇ ਦਿਓ। ਮਗਰੋਂ ਨਾ ਲੱਭਦੇ ਫਿਰੋ ਵੀ ਸ਼ਰਾਧ ਕਰਾਉਣੇ ਅਸੀਂ ਪਾਪਾ ਜੀ ਦੇ। ਹਿੰਦੂ ਵੀਰ ਆ ਤੇ ਉਹ ਪੰਡਤ ਲੱਭਦੇ ਫਿਰਦੇ ਆ, ਸਿੱਖ ਵਾ ਤੇ ਪੰਜ ਭਾਈ ਲੱਭਦੇ ਫਿਰਦੇ ਆ। ਫਿਰ ਭਾਈਆਂ ਨੂੰ ਧੱਕੇ ਨਾਲ ਕਹਿਣਗੇ, "ਭਾਈ ਸਾਹਿਬ ਜੀ ਪ੍ਰਸ਼ਾਦਾ ਛਕੋ।" ਭਾਈ ਸਾਹਿਬ ਕਹਿੰਦੇ, "ਨਹੀਂ, ਮੇਰੇ ਕੋਲ ਟਾਈਮ ਹੈ ਨਹੀਂ।" "ਨਹੀਂ ਜੀ, ਤੁਹਾਨੂੰ ਛਕਣਾ ਪੈਣਾ, ਸਾਡੇ ਪਾਪਾ ਜੀ ਦਾ ਸ਼ਰਾਧ ਆ।" ਉਹ ਕਈ ਭਾਈ ਤੇ ਫਿਰ ਕੰਟਰੋਲ ਕਰ ਲੈਂਦੇ, ਫਿਰ ਕਈਆਂ ਭਾਈਆਂ ਦੇ ਢਿੱਡ ਜੋਗੀ ਦੀ ਬੀਨ ਵਰਗੇ ਹੋ ਜਾਂਦੇ ਖਾ ਖਾ ਕੇ। ਫਿਰ ਧੱਕੇ ਨਾਲ ਲੋਕੀ ਖਵਾਈ ਜਾਂਦੇ ਆ, ਦੇਸੀ ਘਿਓ ਪਾ ਪਾ ਕੇ, ਪੂੜੇ ਬਣਾ ਬਣਾ ਕੇ, ਤਰ੍ਹਾਂ ਤਰ੍ਹਾਂ ਦੀਆਂ ਸਮੱਗਰੀਆਂ ਪਾ ਪਾ ਕੇ ਖਵਾਉਂਦੇ। ਫਿਰ ਮੈਂ ਤੇ ਸਿੱਧਾ ਜਿਹਾ ਕਹਿਣਾ ਹੁੰਦਾ, ਮੇਰੀ ਸਿੱਧੀ ਜਿਹੀ ਭਾਸ਼ਾ, ਜਿਹੜੇ ਲੋਕ ਇਹ ਆਂਹਦੇ ਜੀ ਇਹ ਖਵਾਉਣ ਨਾਲ ਪਾਪਾ ਜੀ ਨੂੰ ਪਹੁੰਚ ਜਾਣਾ, ਹੁਣ ਕਿਸੇ ਦੇ ਪਾਪੇ ਨੂੰ ਸ਼ੂਗਰ ਹੋਵੇ, ਉਹ ਧੁੰਨੀ ਲਾ ਕੇ ਟੀਕਾ ਲਾਉਂਦਾ ਹੋਵੇ, ਤੁਸੀਂ ਤੇ ਕੱਲ੍ਹ ਨੂੰ ਗ੍ਰੰਥੀ ਦੇ ਮਗਰ ਟੀਕਾ ਲੈ ਕੇ ਤੁਰੇ ਫਿਰੋਗੇ ਵੀ ਜੇ ਇੰਨਾ ਮਿੱਠਾ ਖਾਧਾ ਸਾਡੇ ਪਾਪਾ ਜੀ ਨੂੰ ਸ਼ੂਗਰ ਹੋ ਜਾਣੀ ਆ। ਇਸ ਕਰਕੇ ਇਹਨਾਂ ਪਖੰਡਾਂ ਚੋਂ ਬਾਹਰ ਨਿਕਲੋ, ਜੀਂਦੇ ਜੀ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਤਾਜ਼ਾ ਫੁਲਕਾ ਲਾਹ ਕੇ ਦਿਓ, ਰੋਜ਼ ਕੱਪੜੇ ਚੇਂਜ ਕਰਾਓ ਬਜ਼ੁਰਗਾਂ ਦੇ, ਕਹਿ ਕੇ ਕਰਾਓ। ਉਹਨੂੰ ਕਹੋ, "ਮਾਤਾ ਜੀ, ਬਾਪੂ ਜੀ, ਕੱਪੜੇ ਆਪਣੇ ਲਾਹ ਕੇ ਇੱਥੇ ਰੱਖ ਦਿਓ, ਤਾਜ਼ਾ ਫਰੈਸ਼ ਸੂਟ ਤੁਹਾਡਾ ਪ੍ਰੈਸ ਕਰਕੇ ਰੱਖਿਆ ਹੋਇਆ ਵਾ, ਉਹ ਪਾ ਕੇ ਜਾਓ।" ਇੱਦਾਂ ਕਹੋ, ਅਗਲੇ ਵੀ ਕਹਿਣ। ਅਸੀਸਾਂ, ਜਿਹੜੀਆਂ ਅਸੀਸਾਂ ਤੁਹਾਨੂੰ ਬਜ਼ੁਰਗਾਂ ਕੋਲੋਂ ਮਿਲਣੀਆਂ ਨੇ ਨਾ, ਇਹ ਤੁਹਾਨੂੰ ਕਿਸੇ ਕੋਲੋਂ ਨਹੀਂ ਮਿਲਣੀਆਂ ਨਾ। ਫ੍ਰੀ ਦੀਆਂ ਅਸੀਸਾਂ, ਦੇਸੀ ਘਿਓ ਵਾ, ਜਿੰਨਾ ਮਰਜ਼ੀ ਲੁੱਟ ਲਓ। ਉਹ ਜਦੋਂ ਅਸੀਸ ਦਿੰਦੇ ਆ, "ਪੁੱਤ, ਸਾਡੀ ਵੀ ਉਮਰ ਤੈਨੂੰ ਲੱਗ ਜਾਏ, ਬੜੀ ਨੇਕ ਧੀ ਸਾਡੇ ਘਰ ਆਈ।" ਉਹ ਜਿਹੜੀਆਂ ਅਸੀਸਾਂ ਨਾ, ਉਹ ਤੁਹਾਡੇ ਬੱਚਿਆਂ ਨੂੰ ਲੱਗਣੀਆਂ ਫਿਰ ਅੱਗੇ। ਤੁਹਾਡੇ ਬੱਚਿਆਂ ਦੇ ਤਰੱਕੀ ਦੇ ਰਾਹ ਖੁੱਲ੍ਹਣੇ ਆ ਜਿਹੜੇ ਤੁਹਾਡੇ ਘਰਾਂ 'ਚੋਂ ਤੁਹਾਡੇ ਬਜ਼ੁਰਗਾਂ ਨੇ ਅਸੀਸਾਂ ਦੇਣੀਆਂ। ਲੁੱਟ ਲਓ ਜਿੰਨੀਆਂ ਅਸੀਸਾਂ ਲੁੱਟੀਆਂ ਜਾਂਦੀਆਂ ਵਾ। ਕਿਸੇ ਨੂੰ ਸਾਂਭਣਾ, ਕਿਸੇ ਨੂੰ ਸਵਾਰਨਾ, ਇਹ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਮੌਕਾ ਮਿਲਦਾ ਹੈ, ਜਿਨ੍ਹਾਂ ਨੂੰ ਇੱਕ ਦੂਜੇ ਦੀ ਸੇਵਾ ਕਰਨਾ। ਮੈਂ ਕਿਸੇ ਬਜ਼ੁਰਗ ਦਾ ਜੀ ਕਰਦਾ ਮੈਂ ਆਪਣੇ ਹੱਥੀਂ ਸੇਵਾ ਕਰਾਵਾਂ? ਕੋਈ ਨਹੀਂ ਜੀ, ਉਹ ਨਹੀਂ ਚਾਹੁੰਦੇ, ਉਹ ਕਹਿੰਦੇ ਮੈਂ ਤੁਰਦਾ ਫਿਰਦਾ ਹੀ ਜਾਵਾਂ। ਪਰ ਜੇ ਕਿਤੇ ਮੰਨ ਲਓ ਵਿਚਾਰਾ ਡਿੱਗ ਪਿਆ, ਕਿਤੇ ਸੱਟ ਲੱਗ ਗਈ ਆ, ਤੇ ਘਿਰਨਾ ਨਾ ਕਰੋ ਜੀ ਉਹਨਾਂ ਤੋਂ, ਨਫ਼ਰਤ ਨਾ ਕਰੋ। ਇਸ ਮਨ ਨੂੰ ਅੰਦਰ ਵੱਲ ਨੂੰ ਮੋੜੋ। ਪਾਤਸ਼ਾਹ ਕਹਿੰਦੇ, ਜੋਗਨ ਸਤਿਗੁਰ ਭੇਟੈ ਤਾਂ ਸਹਿਸਾ ਤੂਟੈ, ਧਾਵਤ ਵਰਜ ਰਹਾਈਐ, ਨਿਝਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਜਦੋਂ ਤੁਹਾਡਾ ਮਨ ਬਾਹਰ ਮੁਖੀ ਹੋ ਕੇ ਛੱਡ ਕੇ ਅੰਦਰ ਮੁਖੀ ਹੋ ਗਿਆ, ਤੁਹਾਡੇ ਅੰਦਰੋਂ ਇੱਥੋਂ ਝਰਨਾ ਚੱਲਣਾ ਫਿਰ ਇੱਥੋਂ। ਨਿਝਰ ਝਰੈ ਸਹਿਜ ਧੁਨ ਲਾਗੈ, ਤੁਹਾਡਾ ਮਨ ਸਹਿਜ ਅਵਸਥਾ 'ਚ ਟਿਕ ਜਾਊਗਾ, ਫਿਰ ਅੰਦਰੋਂ ਹੀ ਅੰਮ੍ਰਿਤ ਪੀਣ ਲੱਗ ਪੈਣਾ ਉਹਨੇ, ਅੰਦਰੋਂ ਹੀ ਸੁਖੀ ਹੋ ਜਾਣਾ ਉਹਨੇ, ਫਿਰ ਅੰਦਰੋਂ ਠੰਡਕ ਆਉਣ ਲੱਗ ਪੈਣੀ ਉਹਨੂੰ, ਐਨ ਠੰਡਾ ਠਾਰ ਹੋ ਜਾਏਗਾ। ਘਰ ਹੀ ਪਰਚਾ ਪਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਐਵ ਪਾਈਐ। ਨਾਨਕ ਜੀਵਤਿਆਂ ਮਰ ਰਹੀਐ। ਸਾਰੇ ਬੋਲੋ, ਨਾਨਕ ਜੀਵਤਿਆਂ, ਜਿਉਂਦੇ ਜੀ ਮਰੇ ਰਹਿਣਾ ਵਾ। ਕਿਹਦੇ ਵੱਲੋਂ? ਬੁਰਾਈ ਵੱਲੋਂ, ਬੁਰਿਆਂ ਵੱਲ ਕੰਮਾਂ ਵੱਲੋਂ ਆਪਣੇ ਆਪ ਨੂੰ ਮਾਰ ਲੈਣਾ ਵਾ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਐਦਾਂ ਦਾ ਜੋਗ ਕਮਾਉਣਾ ਵਾ ਕਿ ਜਿਉਂਦੇ ਜੀ ਬੁਰਾਈ ਨਾਲੋਂ ਆਪਣਾ ਲਿੰਕ ਤੋੜ ਲੈਣਾ ਵਾ। ਬੁਰੇ ਬੰਦੇ ਉਡੀਕਣ ਵੀ ਅੱਜ ਸਾਡਾ ਨਾਲ ਦਾ ਆਇਆ ਹੀ ਨਹੀਂ, ਉਹ ਕਹੇ ਬਸ ਭਰਾ ਹੁਣ ਨਹੀਂ, ਹੁਣ ਬੁਰਾਈ ਨਾਲੋਂ ਆਪਣਾ ਲਿੰਕ ਤੋੜ ਦਿੱਤਾ। ਇਸ ਕਰਕੇ ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ, ਵਾਜੇ ਬਾਝੋਂ ਸਿੰਗੀ ਵਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਪੂਰੀ ਪਿਕਚਰ ਕਲੀਅਰ ਕਰ ਦਿੱਤੀ। ਆਹ ਹੈ ਜੋਗ, ਐਸਾ ਜੋਗ ਕਮਾਈਐ। ਮੁੰਦਰਾਂ ਮੋਨ, ਭਗਤ ਕਬੀਰ ਜੀ ਕਹਿੰਦੇ ਐਦਾਂ ਦਾ ਜੋਗ ਕਮਾਉਣਾ, ਆਪਣੇ ਮਨ ਨੂੰ ਵਿਕਾਰਾਂ ਵਾਲੇ ਬੰਨਿਓਂ ਰੋਕ ਕੇ ਰੱਖਣਾ, ਇਸ ਆਪਣੇ ਕੰਨ ਵਿੱਚ ਮੁੰਦਰਾਂ ਪਾਉਣੀਆਂ ਵਾ। ਹੁਣ ਇਹ ਮੁੰਦਰਾਂ ਬਾਹਰੋਂ ਦਿਸਣੀਆਂ ਨਹੀਂ, ਮਨ ਨੂੰ ਬੁਰਾਈ ਤੋਂ ਰੋਕਣਾ, ਇਹ ਕੰਨ ਵਿੱਚ ਮੁੰਦਰਾਂ ਵਾ। ਅੱਛਾ ਵੇਖੋ ਤਰੀਕਾ ਕਿੱਡਾ ਸਮਝਾਉਣ ਦਾ। ਜਦੋਂ ਗੁਰੂ ਨਾਨਕ ਸਾਹਿਬ ਜਪੁਜੀ ਸਾਹਿਬ ਸਮਝਾਉਂਦੇ ਆ, ਉਦੋਂ ਕਹਿੰਦੇ ਮੁੰਦਾਂ ਸੰਤੋਖ, ਉਦੋਂ ਕਹਿੰਦੇ ਜ਼ਿੰਦਗੀ 'ਚ ਸਬਰ ਧਾਰਨ ਕਰ ਲੈ, ਇਹੋ ਹੀ ਮੁੰਦਰਾਂ ਵਾ। ਇੱਥੇ ਕਹਿੰਦੇ ਮੁੰਦਰਾਂ ਮੋਨ, ਮੁੰਦਰਾਂ ਮੋਨ, ਭਾਵ ਆਪਣੇ ਮਨ ਨੂੰ ਮੋਨ 'ਚ ਲੈ ਆ, ਆਪਣੇ ਮਨ ਨੂੰ ਬੁਰਿਆਂ ਕੰਮਾਂ ਤੋਂ ਰੋਕ ਲਾ, ਇਹ ਤੇਰੇ ਵਾਸਤੇ ਮੁੰਦਰਾਂ ਹੋਣ। ਮੁੰਦਰਾਂ ਮੋਨ ਦਇਆ ਕਰ ਝੋਲੀ, ਜਿਹੜੀ ਤੂੰ ਹੱਥ ਗਲ 'ਚ ਝੋਲੀ ਪਾਈ ਆ, ਜਿਹਦੇ ਵਿੱਚ ਤੂੰ ਸਮਾਨ ਪਾਉਣਾ ਵਾ, ਪਰਤਾਂ ਹੁੰਦੀਆਂ ਨਾ, ਜੋਗੀ ਦੇ ਗਲ 'ਚ ਝੋਲੀ ਪਾਈ ਹੁੰਦੀ ਆ, ਉਹਦੇ ਵਿੱਚ ਉਹਦੀਆਂ ਪਰਤਾਂ ਹੁੰਦੀਆਂ, ਇੱਕ ਪਰਤ 'ਚ ਆਟਾ ਪਾਈ ਜਾਂਦਾ, ਇੱਕ 'ਚ ਚੌਲ ਪਾਈ ਜਾਂਦਾ, ਇੱਕ 'ਚ ਦਾਲ ਪਾਈ ਜਾਂਦਾ ਵਾ। ਜੋਗੀ ਦੇ ਕੋਲ ਜਿਹੜੇ ਹੁੰਦੇ ਉਹ ਉਹਨੇ ਗਲ ਦੇ ਵਿੱਚ ਪਾਈ ਹੁੰਦੀ ਉਹਨੇ ਗੋਦੜੀ ਜਿਹੀ, ਉਹਦੇ ਵਿੱਚ ਉਹਨੇ ਤਰ੍ਹਾਂ ਤਰ੍ਹਾਂ ਦੀਆਂ ਉਹਨੇ ਤਹਿਆਂ ਬਣਾਈਆਂ ਹੁੰਦੀਆਂ, ਅੰਦਰ ਹੀ ਉਹਦੇ ਖਾਨੇ ਬਣੇ ਹੁੰਦੇ ਵੱਖਰੇ ਵੱਖਰੇ। ਉਹ ਆਪਾਂ ਨੂੰ ਲੱਗਦਾ ਪਤਾ, ਮਾੜਾ ਜਿਹਾ ਐਂ ਬੰਨੇ ਕਰਦਾ, ਆਪਾਂ ਆਟਾ ਦਿੰਦੇ, ਆਪਾਂ ਨੂੰ ਲੱਗਦਾ ਇੱਕੇ 'ਚ ਹੀ ਪਾਈ ਜਾਂਦਾ। ਉਹ ਐਡਾ ਨਿਆਣਾ ਨਹੀਂ ਹੈਗਾ, ਉਹਨੇ ਸ਼ਾਮਾਂ ਨੂੰ ਪੈਗ ਵੀ ਲਾਉਣਾ ਨਾ, ਉਹ ਵੇਚ ਕੇ ਮੁੜ ਕੇ ਜੋਗੀ ਆ ਉਹ ਠੇਕੇ ਤੇ ਜਾ ਕੇ ਨਾ, ਇੱਥੇ ਮਾਹਲਾ ਕਲਾਂ ਤੋਂ ਬਾਹਰ ਨਿਕਲ ਕੇ ਉੱਥੇ ਆਟਾ ਵੇਚ ਕੇ ਤੇ ਬੋਤਲ ਖਰੀਦਦਾ ਹੁੰਦਾ, ਤੇ ਬੰਦਾ ਮੁੜ ਕੇ ਆਂਹਦਾ, ਲੈ ਆ, ਆਹ ਸਾਡੇ ਪਿੰਡੋਂ ਆਟਾ ਇਕੱਠਾ ਕਰਕੇ ਲੈ ਗਿਆ। ਜੋਗੀ ਤੇ ਮੁੜ ਕੇ ਟੁੰਨ ਹੋਏ ਹੁੰਦੇ ਆ, ਉਹ ਤੇ ਨਸ਼ਾ ਪੀਂਦੇ। ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ, ਜੋਗੀ ਲੋਕ ਨਸ਼ਾ ਪੀਂਦੇ ਸੀ। ਮਹਾਰਾਜ ਨੇ ਜੋਗੀਆਂ ਨੇ ਆਖਿਆ ਗੁਰੂ ਨਾਨਕ ਸਾਹਿਬ ਨੂੰ, ਮਹਾਰਾਜ ਕਹਿੰਦੇ ਨਸ਼ਾ ਕਿਉਂ ਪੀਂਦੇ ਹੋ? ਤੇ ਜੋਗੀ ਕੀ ਆਂਹਦੇ ਸੀ ਭਲਾ? ਜੋਗੀ ਆਂਹਦਾ ਵੀ ਜਦੋਂ ਅਸੀਂ ਪੀ ਲੈਂਦੇ ਹਾਂ, ਸਾਡੀ ਸੁਰਤ ਰੱਬ ਨਾਲ ਜੁੜ ਜਾਂਦੀ ਆ। ਤੇ ਜਿਹੜੇ ਦੁਨਿਆਵੀ ਲੋਕ ਪੀਣ ਵਾਲੇ, ਇਹਨਾਂ ਨੂੰ ਪੁੱਛੋ ਤੂੰ ਕਿਉਂ ਪੀਣਾ? ਕਹਿੰਦਾ ਕਰਜ਼ਾ ਬੜਾ ਦੇਣਾ ਵਾ। ਅੱਛਾ, ਜਦੋਂ ਪੀ ਲੈਂਦਾ ਫਿਰ ਕਰਜ਼ੇ ਵਾਲੇ ਭੱਜ ਜਾਂਦੇ ਆ? ਕਰਜ਼ੇ ਵਾਲੇ ਨਹੀਂ ਭੱਜ ਜਾਂਦੇ, ਇਹਨੂੰ 4-5 ਘੰਟੇ ਸੁਰਤ ਨਹੀਂ ਰਹਿੰਦੀ। ਕਰਜ਼ੇ ਵਾਲੇ ਤੇ ਉੱਥੇ ਹੀ ਆ, ਸਗੋਂ 50-60 ਦਾ ਕਰਜ਼ਾ ਹੋਰ ਚੜ੍ਹ ਗਿਆ। ਕਰਜ਼ੇ ਵਾਲੇ ਨਹੀਂ ਭੱਜੇ। ਹੁਣ ਗੁਰੂ ਸਾਹਿਬ ਜੀ ਨੇ ਤਾਂ ਹੀ ਤੇ ਆਖਿਆ ਸੀ ਕਿ ਗੁੜ ਕਰ ਗਿਆਨ ਧਿਆਨ ਕਰ ਧਾਵੈ, ਆ ਨਸ਼ਾ ਜੇ ਪੀਣਾ ਆ ਜਾਏ ਤੇ ਆਨੰਦ ਵਾਜੂ ਇੱਕ ਵਾਰ। ਗਿਆਨ ਨੂੰ ਗੁੜ ਬਣਾ ਲਾ, ਧਿਆਨ ਨੂੰ ਮਹੂਏ ਦੇ ਫੁੱਲ ਬਣਾ ਲਾ, ਕਰੈਕਟਰ ਨੂੰ ਕਿੱਕਰ ਦੇ ਸੱਕ ਬਣਾ ਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਐਨਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਪੂਰਾ ਸਾਚ ਪਿਆਲਾ ਸਹਿਜੇ ਤਿਸੇ ਪਿਆਏ, ਜਾਂ ਕੋ ਨਦਰ ਕਰੇ। ਅੰਮ੍ਰਿਤ ਕਾ ਵਾਪਾਰੀ ਹੋਵੈ, ਜਿਹੜਾ ਅੰਮ੍ਰਿਤ ਦਾ ਵਪਾਰੀ ਹੋ ਗਿਆ, ਕਿਆ ਮਦ ਛੂਛੈ ਭਾਉ ਧਰੇ। ਫਿਰ ਕਿੱਡੀ ਪਿਆਰੀ ਗੱਲ ਕਹਿੰਦੇ, ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪ੍ਰਵਾਨ ਭਇਆ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੈ ਕਰੇ ਕਿਆ। ਸਿਫਤੀ ਰਤਾ ਸਦ ਬੈਰਾਗੀ, ਜੂਐ ਜਨਮ ਨ ਹਾਰੈ। ਕਹੋ ਨਾਨਕ ਸੁਣ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਮਹਾਰਾਜ ਕਹਿੰਦੇ ਆਹ ਨਸ਼ਾ ਪੀਓ, ਇਹ ਲਹਿਣਾ ਹੀ ਨਹੀਂ ਕਦੀ। ਤੇ ਹੁਣ ਜੇ ਆਹ ਗੱਲ ਇਕੱਲੀ ਜੋਗੀਆਂ ਵਾਸਤੇ ਥੋੜ੍ਹਾ ਹੈਗੀ ਸਾਧ ਸੰਗਤ ਜੀ। ਜਦੋਂ ਆਪਾਂ ਆਪਣੇ ਪੁੱਤਾਂ ਧੀਆਂ ਦੇ ਵਿਆਹ ਕਰਦੇ ਹਾਂ, ਕਿੰਨੇ ਪਰਸੈਂਟ ਆ ਜਿਹੜੇ ਨਸ਼ੇ ਤੋਂ ਬਿਨਾਂ ਕਰਦੇ ਆ ਜੀ? ਅਸੀਂ ਤੇ ਸ਼ਗਨ ਲਾਉਣ ਵਾਲੇ ਆਉਂਦੇ ਆ ਤੇ ਦਵਦਾ ਸਰੂਪ ਕਹਿੰਦੇ ਗੁਰਦੁਆਰੇ ਛੱਡ ਆਓ, ਦਵਦਾ ਸਰੂਪ ਛੱਡ ਆਓ, ਤੇ ਨਾਲੇ ਅਨਾਉਂਸ ਕਰ ਦੇਣ, ਕਹਿੰਦੇ ਬੀਬੀਆਂ ਨੂੰ ਪ੍ਰਸ਼ਾਦਾ ਛਕਾ ਦਿਓ ਤੇ ਬੰਦੇ ਪਰੇ ਤੰਬੂ 'ਚ ਹੋ ਜਾਓ ਇੱਕ ਬੰਨੇ, ਉਹਨਾਂ ਵਾਸਤੇ ਪਰੇ ਟੇਬਲ ਲੱਗੇ ਹੋਏ ਆ। ਤੇ ਤੁਸੀਂ ਵੇਖੋ ਉੱਥੇ ਸ਼ਰਾਬਾਂ ਵੀ ਪੀ ਜਾਂਦੇ ਆ ਤੇ ਪ੍ਰਭਾਤ ਫੇਰੀ ਸਭ ਤੋਂ ਅੱਗੇ ਝੰਡਾ ਵੀ ਉਹਨੇ ਫੜਿਆ ਹੁੰਦਾ ਮੁੜ ਕੇ। ਢੋਲਕੀ ਐਂ ਕੁੱਟਦਾ ਵੀ ਜਿਵੇਂ sikhi ਦਾ ਇਹਨੇ ਹੁਣ ਸਾਰਾ ਕੁਝ ਖੜਾ ਕਰ ਦੇਣਾ, ਵੀ sikhi ਦਾ ਸਾਰਾ ਥੰਮ੍ਹ ਇਹੋ ਹੀ ਆ। ਫਿਰ ਮਿੱਟੀ ਧੁੰਦ ਜਗ ਚਾਨਣ ਹੋਆ। ਤੇ ਫਿਰ ਇਹ ਵੀ ਕਹੀ ਜਾਣਗੇ, ਭਾਈ ਸਾਹਿਬ sikhi ਦਾ ਤੇ ਬੇੜਾ ਗਰਕ ਹੋ ਗਿਆ। ਉਹਨੂੰ ਪੁੱਛੋ ਵੀ ਤੂੰ sikhi ਦੇ ਦਾਇਰੇ ਚੋਂ ਬਾਹਰ ਆ ਬਈ?
ਤੁਹਾਡੀ sikhi ਕੁਝ ਨਹੀਂ ਲੱਗਦੀ। ਪਿੰਡ ਦੇ ਵਿੱਚ ਵਿੱਚ ਗੁਰਦੁਆਰਾ ਹੋਵੇ ਤੇ ਅਸੀਂ ਆਉਣ ਲੱਗਿਆਂ ਘਬਰਾਈਏ ਤੇ ਠੇਕਾ ਤਿੰਨਾਂ ਚੌਂ ਪਿੰਡਾਂ ਦੇ ਵਿਚਕਾਏ ਖੋਲ੍ਹਦੇ ਅਗਲੇ। ਅੱਛਾ, ਕਮਾਲ ਦੀ, ਕਰਿਆਨੇ ਵਾਲਾ ਦੁਕਾਨ ਉੱਥੇ ਖੋਲ੍ਹਦਾ ਜਿੱਥੇ ਚਾਰ ਘਰ ਵਾ, ਸੀਮੈਂਟ ਸਰੀਏ ਵਾਲਾ ਵੀ ਘਰ, ਉਹ ਦੁਕਾਨ ਉੱਥੇ, ਉਹਦੇ ਚਾਰ ਘਰ, ਠੇਕਾ ਖੇਤਾਂ 'ਚ ਹੀ ਖੋਲ੍ਹਿਆ। ਉਹਨਾਂ ਨੂੰ ਪਤਾ ਵੀ ਇੱਥੇ ਜਿਹਦੀ ਲੱਤ ਦੁਖਦੀ ਉਹਨੇ ਵੀ ਧੂ ਕੇ ਪਹੁੰਚ ਜਾਣਾ, ਭਾਵੇਂ ਮੀਂਹ ਆ ਭਾਵੇਂ ਕਣੀ ਆ, ਸ਼ਾਮਾਂ ਨੂੰ ਅਗਲਿਆਂ ਪਹੁੰਚ ਹੀ ਜਾਣਾ ਉੱਥੇ। ਤੇ ਵਿਆਹਾਂ ਸ਼ਾਦੀਆਂ ਤੇ ਵੀ ਇੰਝ ਹੀ ਆ। ਫਿਰ ਕਹੀ ਜਾਣਗੇ ਭਾਈ ਸਾਹਿਬ ਜੀ, ਤੋ ਇਹ ਛੱਡੋ ਇਹਨਾਂ ਚੀਜ਼ਾਂ ਨੂੰ, ਇਹਨਾਂ ਗੱਲਾਂ ਦਾ ਕੁਝ ਨਹੀਂ ਫਾਇਦਾ ਸਾਧ ਸੰਗਤ ਜੀ। ਤੋ ਇਸ ਕਰਕੇ ਆਪਣੇ ਪਰਿਵਾਰਾਂ 'ਚ ਇਹਨਾਂ ਸਮਾਗਮਾਂ ਦਾ ਤਾਂ ਫਾਇਦਾ, ਮਤੇ ਪਾਓ ਕਿ ਆਪਣੇ ਪੁੱਤਰਾਂ ਧੀਆਂ ਦੇ ਆਨੰਦ ਕਾਰਜ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਜਦੋਂ ਅੱਗੇ ਹੁਣ ਜੇ ਪੁੱਤਾਂ ਵੇਲੇ ਪਿਆ ਚੁੱਕੇ ਹੋ, ਅੱਗੇ ਪੋਤਰਿਆਂ ਦੇ ਦੋਹਤੇ ਦੋਹਤੀਆਂ ਦੇ ਆਨੰਦ ਕਾਰਜ ਕਰਨੇ ਆ, ਉਦੋਂ ਪ੍ਰਣ ਕਰ ਲਓ, ਨਾ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਤੇ ਨਾ ਕਿਸੇ ਨੂੰ ਨਸ਼ਾ। ਵੇਲੋ ਢਿੱਲੀ ਜਿਹੀ ਆਵਾਜ਼ ਆਉਂਦੀ ਅੱਗਿਓਂ, ਕਈ ਆਂਹਦੇ ਨੇ ਇਹ ਤੇ ਪਰਸੋਂ ਬਰਾਤੇ ਜਾਣਾ ਸੀ ਬਈ। ਉਹ ਜਾਓ ਭਾਈ, ਸਾਡੇ ਵੇਖੋ ਅਸੀਂ ਤਾਂ ਕਹਿਣਾ ਹੀ ਆ ਨਾ, ਅਸੀਂ ਤੇ ਸਾਡਾ ਤੇ ਮਕਸਦ ਆ ਤੁਹਾਨੂੰ vichar ਦੇਣੀ, ਮੰਨਣਾ ਨਾ ਮੰਨਣਾ ਤੁਹਾਡੀ ਆਪਣੀ ਮਰਜ਼ੀ ਆ। ਤੇ ਮੈਂ ਭੈਣਾਂ ਨੂੰ ਵੀ ਬੇਨਤੀ ਕਰਦਾ, ਕਈਆਂ ਘਰਾਂ ਦੇ ਵਿੱਚ ਉਲਟਾ ਕੰਮ ਆ, ਮੰਨ ਲਓ ਜੇ ਨਹੀਂ ਪਿਆਉਂਦੇ ਤੇ ਬੀਬੀ ਦਾ ਜ਼ੋਰ ਜ਼ਿਆਦਾ ਲੱਗਾ ਹੁੰਦਾ, ਲੈ ਦੱਸ ਉਹ ਫਿਰ ਕਿੱਦਾਂ ਆਊਗਾ ਜੇ ਤੁਸੀਂ ਪਿਆਉਣੀ ਨਹੀਂ ਤੇ, ਵੀ ਲੈ ਦੱਸ ਵੀ ਤੈਨੂੰ ਸਗੋਂ ਚਾਅ ਚੜ੍ਹਨਾ ਚਾਹੀਦਾ ਵੀ ਅਗਲੇ ਨਹੀਂ ਪਿਆਉਂਦੇ, ਚੰਗੀ ਗੱਲ ਆ ਭਾਈ। ਪਰ ਇਹਨਾਂ ਗੱਲਾਂ ਚੋਂ ਭੈਣੋ ਬਾਹਰ ਨਿਕਲੋ, ਸਾਥ ਦਿਓ ਕਿ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜਾਂ ਨਸ਼ਿਆਂ ਤੋਂ ਬਿਨਾਂ ਆਪਾਂ ਕਰਨੇ ਆ, ਗੁਰਮਤਿ ਦੇ ਉੱਤੇ ਪਹਿਰਾ ਦੇਣ ਦਾ ਯਤਨ ਕਰਨਾ, ਨਸ਼ਿਆਂ ਵਰਗੀ ਦਲਦਲ ਚੋਂ ਬਾਹਰ ਨਿਕਲੋ ਤਾਂ ਕਿ ਸੋਹਣਾ ਸਮਾਜ ਸਾਡਾ ਸਿਰਜਿਆ ਜਾਵੇ। ਗੁਰੂ ਬਖਸ਼ਿਸ਼ ਕਰੇ। ਕਿੰਨੇ ਪਿਆਰੇ ਬਚਨ ਇੱਥੇ ਕੀਤੇ ਆ ਕਿ ਮੁੰਦਰਾ ਮੋਨ ਦਇਆ ਕਰ ਝੋਲੀ, ਦਇਆ ਨੂੰ ਝੋਲੀ ਬਣਾ ਲਓ, ਜ਼ਿੰਦਗੀ ਦਇਆ ਧਾਰਨ ਕਰ ਲਓ, ਮਨ ਨੂੰ ਮਾੜੇ ਕੰਮਾਂ ਤੋਂ ਰੋਕ ਲਓ, ਇਹ ਮੁੰਦਰਾ ਵਾ। ਪੱਤਰ ਕਾ ਕਰੋ vichar ਰੇ, ਵਿਚਾਰਾਂ ਦਾ ਪਰਮੇਸ਼ਰ ਦੀ ਨਾਮ ਦੇ vichar ਦਾ ਖੱਪਰ ਬਣਾ ਲਓ। ਤੇ ਖਿੰਥਾ ਇਹ ਤਨ ਸੀਵੋ ਆਪਣਾ, ਆਪਣੇ ਤਨ ਨੂੰ ਗੁਰੂ ਦੇ ਸ਼ਬਦ ਨਾਲ ਜੋੜ ਦਿਓ, ਆਪਣੇ ਮਨ ਨੂੰ ਗੁਰੂ ਦੇ ਸ਼ਬਦ ਨਾਲ ਇੱਕਮਿਕ ਕਰ ਦਿਓ। ਇਹ ਗੋਦੜੀ ਸੀਣੀ ਆ। ਖਿੰਥਾ ਇਹ ਤਨ ਸੀਵੋ ਆਪਣਾ, ਨਾਮ ਕਰੋ ਆਧਾਰ ਰੇ। ਉਹਨਾਂ ਕੋਲ ਇੱਕ ਬਟੂਆ ਹੁੰਦਾ ਜਿਹਦੇ 'ਚੋਂ ਸਵਾਹ ਪਾ ਕੇ ਰੱਖਦੇ ਆ। ਪਰਮੇਸ਼ਰ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਓ, ਇਹੋ ਸਾਡੇ ਵਾਸਤੇ ਉਹ ਪਰਸ ਵਾ ਜਿਹਦੇ ਵਿੱਚ ਜੋਗੀ ਸਵਾਹ ਰੱਖਦੇ ਆ। ਤੇ ਬੁੱਧ ਵਿਭੂਤ ਚੜਾਵੋ ਆਪਣੀ, ਜਿਵੇਂ ਉਹ ਸਰੀਰ ਤੇ ਸਵਾਹ ਮਲਦੇ, ਆਪਣੀ ਬੁੱਧ ਨੂੰ ਉੱਚਾ ਚੁੱਕਣਾ ਵਾ, ਆਪਣੀ ਸੁਰਤ ਨੂੰ ਉੱਚਾ ਚੁੱਕਣਾ ਵਾ, ਇਹ ਸਰੀਰ ਤੇ ਸਵਾਹ ਮਲਣੀ ਆ। ਬੁੱਧ ਵਿਭੂਤ ਚੜਾਵੋ ਆਪਣੀ ਤੇ ਸਿੰਗੀ ਸੁਰਤ ਮਲਾਈ। ਆ ਜਿਹੜੀ ਸੁਰਤ ਵਾ ਪਰਮੇਸ਼ਰ ਦੇ ਚਰਨਾਂ ਨਾਲ ਇੱਕਮਿਕ ਹੋ ਗਈ ਆ, ਇਹ ਸਿੰਗੀ ਨਾਦ ਵਜਾਉਣਾ ਵਾ। ਕਹਿਣ ਲੱਗੇ ਕਰ ਬੈਰਾਗ ਫਿਰੋ ਤਨ ਨਗਰੀ, ਕਹਿੰਦੇ ਮਨ 'ਚ ਵੈਰਾਗ ਧਾਰਨ ਕਰ, ਵੈਰਾਗੀ ਬਣ ਜਾ। ਤੇ ਜਿਵੇਂ ਜੋਗੀ ਪਿੰਡ ਪਿੰਡ ਤੁਰਿਆ ਫਿਰਦਾ ਨਾ, ਤੂੰ ਪਤਾ ਕਿੱਥੇ ਤੁਰਨਾ? ਤਨ ਦੀ ਨਗਰੀ 'ਚ ਤੁਰਨਾ, ਆਪਣੇ ਤਨ ਦੀ ਯਾਤਰਾ ਕਰਨੀ ਆ। ਮਨ ਮੰਦਰ ਤਨ ਵੇਸ ਕਲੰਦਰ, ਸਾਰੇ ਬੋਲੋ ਮਨ ਮੰਦਰ ਤਨ ਘਟ ਹੀ ਤੀਰਥ ਕਰ ਬੈਰਾਗ ਫਿਰੋ ਤਨ ਨਗਰੀ, ਮਨ ਕੀ ਕਿੰਗੁਰੀ ਬਜਾਈ। ਆਪਣੇ ਮਨ ਦੀ ਯਾਤਰਾ ਕਰਨੀ ਆ, ਆਪਣੇ ਅੰਦਰ ਦੀ ਯਾਤਰਾ ਕਰਨੀ ਆ। ਫਿਰ ਤੇ ਕਾਇਓ ਦੇਵਾ ਕਾਇਓ ਦੇਵਲ, ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੋ ਪਾਤੀ। ਨਾ ਕਛ ਆਇਬੋ ਨਾ ਕਛ ਜਾਇਬੋ, RAM ਕੀ ਦੁਹਾਈ। ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ। ਆਪਣੇ ਤਨ ਨੂੰ ਆਪਣੇ ਅੰਦਰੋਂ ਖੋਜਣਾ ਵਾ। ਕਰ ਬੈਰਾਗ ਫਿਰੋ ਤਨ ਨਗਰੀ, ਮਨ ਕੀ ਕਿੰਗੁਰੀ ਬਜਾਈ। ਅਖੀਰਲਾ ਬੰਦ ਕਹਿ ਕੇ ਤੁਹਾਡੇ ਕੋਲੋਂ ਖਿਮਾ ਮੰਗਾਂ। ਕਿੰਨੀ ਪਿਆਰੀ ਗੱਲ ਕਹੀ ਹੈ। ਪੰਚ ਤਤ ਲੈ ਹਿਰਦੈ ਰਾਖੋ। ਪੰਚ ਤਤ, ਪੰਜਾਂ ਤੱਤਾਂ ਦਾ ਮੁੱਢ ਸੋਮਾ ਅਕਾਲ ਪੁਰਖ ਵਾਹਿਗੁਰੂ। ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾੜੀ। ਇਹੋ ਹੀ ਸਾਡੀ ਸਮਾਧੀ ਆ। ਪੰਜਾਂ ਤੱਤਾਂ ਦੇ ਮੁੱਢ ਪਰਮੇਸ਼ਰ ਨੂੰ ਆਪਣੇ ਅੰਦਰ ਟਿਕਾਉਣਾ, ਇਹੋ ਹੀ ਸਾਡੀ ਸੱਚੀ, ਸਾਰੇ ਬੋਲੋ, ਇਹੋ ਹੀ ਸਾਡੀ ਸੱਚੀ। ਤੇ ਹੁਣ ਹਿਰਦੇ 'ਚ ਪਰਮੇਸ਼ਰ ਨੂੰ ਧਾਰ ਕੇ ਭਾਵੇਂ ਪੱਠੇ ਵੱਢੀ ਜਾਓ, ਮੱਝਾਂ ਚੋਈ ਜਾਓ, ਪ੍ਰਸ਼ਾਦੇ ਲਾਈ ਜਾਓ, ਦੁਕਾਨ 'ਤੇ ਕੰਮ ਕਰੀ ਜਾਓ, ਬਾਹਰੋਂ ਕੰਮ ਕਰੀ ਜਾਓ, ਤੇ ਅੰਦਰ ਤੁਹਾਡੀ ਸਮਾਧੀ ਲੱਗੀ ਹੋਈ ਆ। ਕਿੰਨਾ ਸੌਖਾ ਰਾਹ ਦੱਸਿਆ ਮਹਾਰਾਜ ਨੇ ਜੀ, ਕੋਈ ਉਲਝਣ ਰਹਿਣ ਦਿੱਤੀ ਆ। ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾੜੀ। ਕਹਿਤ ਕਬੀਰ ਸੁਣੋ ਰੇ ਸੰਤੋ। ਹੇ ਕਬੀਰ ਜੀ ਕਹਿੰਦੇ ਨੇ, ਹੇ ਸੰਤ ਸਤ ਸੰਗੀਓ, ਧਿਆਨ ਨਾਲ ਸੁਣੋ। ਆਪਣੇ ਅੰਦਰ ਇੱਕ ਸੋਹਣੀ ਜਿਹੀ ਬਗੀਚੀ ਬਣਾਓ। ਜਿਵੇਂ ਘਰਾਂ 'ਚ ਬਗੀਚੀਆਂ ਬਣਾਈਆਂ ਹੁੰਦੀਆਂ ਨਾ ਲੋਕਾਂ ਨੇ, ਫੁੱਲ ਲਾਏ ਹੁੰਦੇ ਆ, ਬਗੀਚੀਆਂ, ਘਾਹ ਲਾਇਆ ਹੁੰਦਾ। ਕਾਹਦੇ ਲਈ ਭਲਾ ਜੀ? ਸੋਹਣਾ ਲੱਗੇ ਤਾਂ ਹੀ ਲਾਉਂਦੇ ਆ। ਹੁਣ ਘਾਹ 'ਚੋਂ ਘਾਹ ਨੇ ਕਿਹੜੀ ਇਨਕਮ ਦੇਣੀ ਆ, ਫੁੱਲਾਂ ਨੇ ਕਿਹੜੀ ਇਨਕਮ ਦੇਣੀ ਆ? ਪਰ ਉਹ ਫੁੱਲ ਘਾਹ ਕਾਹਦੇ ਲਈ ਲਾਉਂਦੇ ਭਲਾ? ਵੀ ਸਾਨੂੰ ਵੀ ਚੰਗਾ ਲੱਗੇ ਤੇ ਸਾਡੇ ਘਰ ਕੋਈ ਆਏਗਾ ਉਹਨੂੰ ਵੀ ਚੰਗਾ ਲੱਗੇ। ਕਹਿੰਦੇ ਆਪਣੇ ਅੰਦਰ ਇੱਕ ਬਗੀਚੀ ਬਣਾਓ। ਕਾਹਦੀ ਭਲਾ? ਆ ਸੁਣਿਓ ਹੁਣ। ਕਹਿਤ ਕਬੀਰ ਸੁਣੋ ਰੇ ਸੰਤੋ, ਧਰਮ ਦਇਆ ਕਰ ਬਾੜੀ। ਧਰਮ ਤੇ ਦਇਆ ਨੂੰ ਧਾਰਨ ਕਰੋ, ਇਹਦੀ ਸੋਹਣੀ ਜਿਹੀ ਆਪਣੇ ਅੰਦਰ ਬਗੀਚੀ ਬਣਾਓ। ਇਹ ਬਗੀਚੀ ਤੁਹਾਨੂੰ ਵੀ ਸੁੱਖ ਦਊਗੀ ਤੇ ਆਏ ਗਏ ਬੰਦੇ ਨਾਲ ਜਿਹਦੇ ਨਾਲ ਤੁਹਾਡਾ ਨਾਤਾ ਜੁੜੇਗਾ ਉਹਨੂੰ ਵੀ ਸਕੂਨ ਪ੍ਰਾਪਤ ਹੋਏਗਾ। ਆਓ ਆਪਣੇ ਅੰਦਰ ਸੋਹਣੀ ਜਿਹੀ ਬਗੀਚੀ ਬਣਾਈਏ, ਇਹੋ ਜਿਹਾ ਜੋਗ ਕਮਾਈਏ ਜਿਸ ਜੋਗ ਨੂੰ ਕਮਾਉਂਦਿਆਂ ਅਸੀਂ ਆਪਣਾ ਜੀਵਨ ਖੂਬਸੂਰਤ ਬਣਾ ਸਕਦੇ ਹਾਂ। ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ ਸੋਈ। ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਗੁਰੂ ਦਾ ਸਿੱਖ ਜੋਗੀ ਆ ਜਿਹੜਾ ਹਰ ਵਕਤ ਹੀ ਉਸ ਵਾਹਿਗੁਰੂ ਦੇ ਨਾਲ ਸਾਂਝ ਪਾ ਕੇ ਆਪਣੀ ਜ਼ਿੰਦਗੀ ਜਿਉਂਦਾ। ਉਹ ਸਾਧ ਸੰਗਤ ਜੀ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ, ਗੁਰੂ ਜੀ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ ਨਿਕਲ ਕੇ ਗੁਰੂ ਦੀ vichar ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਤੇ ਆਪਣਾ ਸਿਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਾਉਣਾ ਹੈ। ਰਿਸਪੈਕਟ ਕਰੋ ਜਿਹਦੀ ਮਰਜ਼ੀ, ਪਰ ਜਿਹੜਾ ਸਿਰ ਹੈ ਇਹ ਰਾਖਵਾਂ ਹੈ ਸਾਡੇ ਗੁਰੂ ਦਾ। ਬੇਨਤੀ, ਆਪਣੇ ਘਰਾਂ 'ਚ ਪੋਥੀਆਂ ਰੱਖੋ, ਸਹਿਜ ਪਾਠ ਕਰੋ, ਆਪਣੇ ਪੁੱਤਾਂ ਧੀਆਂ ਨੂੰ ਬਾਣੀ ਦੇ ਲੜ ਲਾਓ। ਬਹੁਤ ਸੋਹਣਾ ਉਪਰਾਲਾ ਆਪ ਮਾਹਲਾ ਕਲਾਂ ਦੇ ਸਮੂਹ ਇਹ ਵੀਰ ਪ੍ਰਬੰਧਕ ਨਗਰ ਨਿਵਾਸੀ ਹਰ ਸਾਲ ਕਰਦੇ ਹੋ। ਮਾਲਕ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰੇ, ਸਾਡੇ ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ, ਅਸੀਂ ਗੁਰਮਤਿ ਦੀ vichar ਨਾਲ ਆਪਣੀ ਜ਼ਿੰਦਗੀ ਨੂੰ ਜੋੜ ਸਕੀਏ। ਇਸ ਤੋਂ ਬਾਅਦ ਪਿੰਡ ਲੰਡੇ ਵੀ 1, 2, 3 ਮਾਰਚ ਦੇ ਸਮਾਗਮ ਨੇ, ਉੱਥੋਂ ਦੇ ਵੀ ਸਾਰੇ ਵੀਰ ਪ੍ਰਬੰਧਕ ਪਹੁੰਚੇ ਨੇ, ਉੱਥੇ ਵੀ ਤੁਸੀਂ ਹਾਜ਼ਰੀ ਲਵਾਉਣੀ ਆ। ਉਦੋਂ ਮੌਸਮ ਹੋਰ ਚੇਂਜ ਹੋ ਜਾਣਾ ਵਾ, ਆਪਾਂ ਰਲ ਕੇ ਉਹਨਾਂ ਸਮਾਗਮਾਂ ਦੇ ਵਿੱਚ ਫਿਰ ਹਾਜ਼ਰੀ ਭਰਾਂਗੇ। ਸਾਧ ਸੰਗਤ ਜੀ, ਦਿਲ ਬਹੁਤ ਕਰਦਾ ਤੁਹਾਡੇ ਨਾਲ ਹੋਰ ਲੰਬੀਆਂ ਵਿਚਾਰਾਂ ਕਰੀਏ, ਪਰ ਮੈਂ ਪਹਿਲਾਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਯੂਪੀ ਸਮਾਗਮ ਸ਼ੁਰੂ ਨੇ, ਅਸੀਂ ਹੁਣ ਇੱਥੋਂ ਚਲੇ ਜਾਣਾ। ਅੱਜ ਅਸੀਂ ਇਹ ਆਨੰਦ ਸਾਹਿਬ ਦਾ ਪਾਠ ਭਾਈ ਸਾਹਿਬ ਕਰਨਗੇ, ਕਿਉਂਕਿ ਸਾਡਾ ਸਫ਼ਰ, ਕਿਉਂਕਿ ਤੁਹਾਨੂੰ ਪਤਾ ਵੀ ਕੱਲ੍ਹ ਨੂੰ ਪੰਜਾਬ ਜਿਹੜਾ ਸਾਰਾ ਬੰਦ ਦਾ ਸੱਦਾ ਦਿੱਤਾ ਹੋਇਆ, ਅਸੀਂ ਚਾਹੁੰਦੇ ਕਿ ਆਪਾਂ ਸਾਥ ਦੇਈਏ ਉਹਨਾਂ ਸਾਰਿਆਂ ਦਾ, ਵੀ ਆਪਾਂ ਉਸ ਟਾਈਮ ਸਫ਼ਰ ਨਾ ਕਰੀਏ। ਪਰ ਸਮਾਗਮ ਸਾਡੇ ਪਹਿਲਾਂ ਲਏ ਹੋਏ ਨੇ ਜਿਹੜੇ ਅੱਗੇ ਨਹੀਂ ਕੀਤੇ ਜਾ ਸਕਦੇ, ਤੇ ਇਸ ਕਰਕੇ ਅਸੀਂ ਰਾਤੋਂ ਰਾਤ ਹੀ ਸਫ਼ਰ ਜਿਹੜਾ ਵਾ ਉਹ ਯੂਪੀ ਦਾ ਕਰਨਾ। ਇਸ ਕਰਕੇ ਸਾਡੀ ਬੇਨਤੀ, ਅਸੀਂ ਇੱਥੋਂ ਹੁਣ ਚਲੇ ਜਾਣਾ ਵਾ, ਕਿਉਂਕਿ ਸਾਡਾ ਸਫ਼ਰ ਬਹੁਤ ਆ, 500-600 ਕਿਲੋਮੀਟਰ ਤੋਂ ਸਫ਼ਰ ਆ। ਲੁਧਿਆਣੇ ਵੀ ਇੰਨਾ ਪੈਂਦਾ ਸੀ, ਇੱਥੋਂ ਤੇ ਮੇਰੇ ਖਿਆਲ 'ਚ ਹੋਰ ਵੱਧ ਗਿਆ ਵਾ, 100 ਕਿਲੋਮੀਟਰ 600 ਤੋਂ ਵੱਧ ਹੋ ਜਾਣਾ ਵਾ। ਤੋਂ ਰਾਤੋਂ ਰਾਤ ਹੀ ਸਾਨੂੰ ਸਫ਼ਰ ਤੈਅ ਕਰਨਾ ਪੈਣਾ ਤੇ ਸਾਰਿਆਂ ਦਾ ਫਰਜ਼ ਵੀ ਬਣਦਾ ਆਪਾਂ ਉਹਨਾਂ ਕਿਸਾਨ ਵੀਰਾਂ ਦਾ ਸਾਥ ਦੇਈਏ ਜਿਹੜਾ ਉਹਨਾਂ ਨੇ ਸੱਦਾ ਸਾਰਿਆਂ ਲਈ ਦਿੱਤਾ ਵਾ, ਕਿਉਂਕਿ ਆਪਾਂ ਖੁਦ ਕਿਸਾਨ ਆ ਤੇ ਇਹਦਾ ਮਤਲਬ ਆਪਾਂ ਉਹਨਾਂ ਦਾ ਸਹਿਯੋਗ ਕਰੀਏ। ਤੋ ਇੰਨੇ ਕੁ ਬਚਨ ਪ੍ਰਵਾਨ ਕਰਨੇ। ਅਸੀਂ ਪਹਿਲਾਂ ਤੁਹਾਡੇ ਕੋਲੋਂ ਖਿਮਾ ਮੰਗ ਲੈਂਦੇ ਵੀ ਅਸੀਂ ਅੱਜ ਸਮਾਗਮ ਦੇ ਅਖੀਰ ਤੱਕ ਨਹੀਂ ਇੱਥੇ ਰਹਿ ਸਕਦੇ, ਅਸੀਂ ਪਹਿਲਾਂ ਹੀ ਪ੍ਰਸ਼ਾਦਾ ਪਾਣੀ ਛਕ ਲਿਆ ਵਾ ਤੇ ਅਸੀਂ ਹੁਣ ਇੱਥੋਂ ਹੁਣ ਚਲੇ ਜਾਣਾ। ਫਿਰ ਸਮਾਂ ਬਣਿਆ ਤੁਹਾਡੇ ਫਿਰ ਦਰਸ਼ਨ ਕਰਾਂਗੇ। ਅਗਲੇ ਸਾਲ ਜਦੋਂ ਸਮਾਗਮ ਵੀਰ ਰੱਖਣਗੇ ਫਿਰ ਆਪਾਂ ਗੁਰਮਤਿ ਦੀਆਂ ਵਿਚਾਰਾਂ ਇੱਦਾਂ ਕਰਾਂਗੇ। ਸਮੂਹ ਸੰਗਤ ਦਾ, ਨਗਰ ਪੰਚਾਇਤ ਦਾ, ਇਲਾਕਾ ਨਿਵਾਸੀਆਂ ਦਾ, ਸਾਰਿਆਂ ਭੈਣਾਂ ਭਰਾਵਾਂ ਦਾ, ਜਿਨ੍ਹਾਂ ਨੇ ਵੀ ਇਹਨਾਂ ਸਮਾਗਮਾਂ 'ਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਸਹਿਯੋਗ ਬਖਸ਼ਿਸ਼ ਕੀਤਾ ਹੈ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ ਸਾਡੇ ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ, sikhi ਦੀ vichar ਆਵੇ, ਅਸੀਂ ਗੁਰਮਤਿ ਦੇ ਧਾਰਨੀ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੀਏ। ਸਾਊਂਡ ਵਾਲੇ ਵੀਰ ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਟੈਂਟ ਵਾਲੇ ਵੀਰ, ਜਿੰਨੇ ਵੀ ਤੁਸੀਂ ਸਾਰੇ ਭੈਣ ਭਰਾ ਹੋ, ਜੋੜੇ ਘਰ ਦੀ ਸੇਵਾ ਕਰਨ ਵਾਲੇ, ਚਾਹ ਪਾਣੀ ਛਕਾਉਣ ਵਾਲੇ, ਬਾਹਰ ਸਟਾਲ ਵਾਲੇ ਵੀਰ ਆਏ ਨੇ। ਮਤਲਬ ਜਦੋਂ ਸਮਾਗਮ ਹੁੰਦਾ ਹਰ ਇੱਕ ਦਾ ਟੀਮ ਵਰਕ ਹੈ, ਹਰ ਇੱਕ ਦਾ ਆਪਣਾ ਇੱਕ ਯੋਗਦਾਨ ਹੁੰਦਾ ਹੈ। ਪ੍ਰਸ਼ਾਸਨ ਵਾਲੇ ਵੀਰ ਆਏ, ਉਹ ਵੀ ਆਪਣੇ ਭੈਣ ਭਰਾ ਹੀ ਆ, ਉਹ ਵੀ ਅੱਧੀ ਰਾਤ ਤੱਕ ਜਦੋਂ ਤੱਕ ਆਪਾਂ ਹਾਜ਼ਰ ਰਹਿੰਦੇ ਹਾਂ, ਉਹ ਆਪਣੇ ਵਾਸਤੇ ਨਾਲ ਹੀ ਹਾਜ਼ਰ ਰਹਿੰਦੇ ਆ ਵੀ ਕੋਈ ਉਹੋ ਜਿਹੀ ਘਟਨਾ ਨਾ ਵਾਪਰੇ, ਕਿਉਂਕਿ ਆਪਾਂ ਕਿਸੇ ਨੂੰ ਕਹਿਣਾ ਕੁਝ ਨਹੀਂ ਹੈ, ਪਰ ਕਈ ਵਾਰੀ ਕੋਈ ਆਣ ਕੇ ਸ਼ਰਾਰਤ ਕਰਦਾ ਹੈ। ਤਾਂ ਇਸ ਕਰਕੇ ਇਹ ਵੀ ਇੱਕ ਜ਼ਰੂਰੀ ਬਣ ਗਿਆ ਅੱਜ ਦੇ ਸਮੇਂ ਦੇ ਵਿੱਚ। ਕੋਈ ਤੁਹਾਨੂੰ ਪਤਾ ਹੀ ਹੈ ਕਿ ਹਾਲਾਤ ਜਿਹੜੇ ਕਿਹੜੇ ਚੱਲਦੇ ਪਏ ਨੇ, ਕਿਉਂਕਿ ਅਗਲੇ ਕੋਈ ਕਸਰ ਨਹੀਂ ਛੱਡਦੇ, ਕੋਈ ਨਾ ਕੋਈ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਹੈ। ਆਓ ਆਪਾਂ ਗੁਰਮਤਿ ਦੇ ਧਾਰਨੀ ਹੋਈਏ। ਆਪਣੇ ਵੱਲੋਂ ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸਤਿਕਾਰਯੋਗ ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਜਿੰਨੇ ਵੀ ਤੁਸੀਂ ਭੈਣ ਭਰਾ, ਜਿੰਨੇ ਵੀ ਪ੍ਰਚਾਰਕਾਂ ਨੇ ਸੇਵਾ ਨਿਭਾਈ ਹੈ, ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰੇ। ਤੋ ਜੋ ਸਟਾਲ ਲਾਇਆ ਬਾਹਰ ਵੀਰਾਂ ਨੇ, ਜ਼ਰੂਰ ਉੱਥੋਂ ਕੋਈ ਨਾ ਕੋਈ ਕਿਤਾਬ ਕੋਈ ਜ਼ਰੂਰ ਨਾਲ ਲੈ ਕੇ ਜਾਇਓ, ਤਾਂ ਕਿ ਅਸੀਂ ਆਪਣੇ ਘਰਾਂ 'ਚ ਸੋਹਣੀਆਂ ਲਾਇਬ੍ਰੇਰੀਆਂ ਬਣਾਈਏ, ਆਪ ਪੜ੍ਹੀਏ ਤੇ ਗੁਰਮਤਿ ਦੀ vichar ਦੇ ਧਾਰਨੀ ਹੋਈਏ। ਭੁੱਲਾਂ ਚੁੱਕਾਂ ਦੀ ਖਿਮਾ ਸਾਧ ਸੰਗਤ ਜੀ। vichar ਕਰਦੇ ਹਾਂ, ਜੋ ਭੁੱਲਾਂ ਹੋਈਆਂ ਮੇਰੀਆਂ ਨੇ, ਜੋ ਸ਼ਬਦ ਚੰਗੇ ਲੱਗੇ ਮੇਰੇ ਨਹੀਂ, ਸਤਿਗੁਰ ਦੇ ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।